ਮੁਰਝਾਇਆ ਪਿਆ ਏ ਗੁਲਾਬ ਦਾ, ਕਿਹੜਾ ਕਿਹੜਾ ਦੁੱਖ।
ਇਸ ਪ੍ਰੋਗਰਾਮ ਦਾ ਆਨੰਦ ਮਾਣ ਰਹੇ ਹਾਂ। ਬਹੁਤ ਬਹੁਤ ਧੰਨਵਾਦ ਜੀ।
That will continue to give our best for the betterment.
ਹੈ ਥੋੜਾ ਤਰੀਕੇ ਨਾਲ ਦੱਸਿਆ ਕਰੋ, ਹੋਰ ਟੈਕਨੀਕ। ਵਧੀਆ ਕਨਸੈਪਟ ਲਿਆ ਹੋਇਆ। ਇਹ ਸਪੈਸ਼ਲ ਬਣਵਾਇਆ ਹੈ ਕਿ ਮੈਡਮ ਸਾਰੇ?
ਅੱਜ ਸਰਕਾਰੀ ਪ੍ਰਾਇਮਰੀ ਸਕੂਲ ਘੁੰਗਰਾਲੀ ਰਾਜਪੂਤਾਂ ਦੇ ਵਿੱਚ ਇੱਥੇ ਸੁਨਹਿਰੀ ਪਲ ਨਾਮ ਤੇ ਬੱਚਿਆਂ ਦੇ ਲਈ ਇੱਕ ਬਾਲ ਮੇਲਾ ਅਰੇਂਜ ਕੀਤਾ ਗਿਆ, ਜਿਹਦੇ ਵਿੱਚ ਸਾਨੂੰ ਖਾਸ ਤੌਰ ਤੇ ਇੱਥੇ ਬੁਲਾਇਆ ਗਿਆ ਤੇ ਅਸੀਂ ਪਹੁੰਚੇ ਹਾਂ। ਦੇਖ ਰਹੇ ਹਾਂ ਕਿ ਬਹੁਤ ਉਤਸ਼ਾਹ ਹੈ ਬੱਚਿਆਂ ਦੇ ਵਿੱਚ ਵੀ, ਸਟਾਫ ਦੇ ਵਿੱਚ ਵੀ, ਪੇਰੈਂਟਸ ਦੇ ਵਿੱਚ ਵੀ, ਈਵਨ ਪਿੰਡ ਦੀ ਪੰਚਾਇਤ, ਐਨ ਆਰ ਆਈ ਵੀਰਾਂ ਦੇ ਵਿੱਚ ਵੀ ਬਹੁਤ ਉਤਸ਼ਾਹ ਹੈ ਔਰ ਉਹਨਾਂ ਐਨ ਆਰ ਆਈ ਵੀਰਾਂ ਦੇ ਸਹਿਯੋਗ ਦੇ ਨਾਲ ਹੀ ਇਹ ਬਾਲ ਮੇਲਾ ਅਰੇਂਜ ਕੀਤਾ ਗਿਆ, ਜਿਹਦੇ ਵਿੱਚ ਬੱਚਿਆਂ ਦੇ ਲਈ ਸਵਿੰਗਸ, ਗੇਮਸ ਹੈਗੀਆਂ, ਮੈਜਿਕ ਸ਼ੋਅ ਬੱਚਿਆਂ ਲਈ ਅਰੇਂਜ ਕੀਤਾ ਗਿਆ। ਬੱਚਿਆਂ ਵੱਲੋਂ ਵੀ ਸਟੇਜ ਤੇ ਪਰਫਾਰਮੈਂਸਿਸ ਦਿੱਤੀਆਂ ਗਈਆਂ ਔਰ ਖਾਸ ਤੌਰ ਤੇ ਮੈਨੂੰ ਦੱਸਿਆ ਗਿਆ ਕਿ ਮਦਰਸ ਦੇ ਲਈ ਵੀ ਬਹੁਤ ਵੱਡਾ ਇਹਨਾਂ ਨੇ ਉਪਰਾਲਾ ਕੀਤਾ ਕਿ ਮਦਰ ਦੀਆਂ ਗੇਮਸ ਵੀ ਕਰਵਾਈਆਂ। ਸੋ ਇਹਦੇ ਨਾਲ, ਇਸ ਇਵੈਂਟ ਦੇ ਨਾਲ ਇਹਨਾਂ ਨੇ ਪੇਰੈਂਟਸ ਦੀ ਵੀ ਸ਼ਮੂਲੀਅਤ ਕੀਤੀ ਹੈ ਆਪਣੇ ਸਕੂਲ ਦੇ ਵਿੱਚ ਤੇ ਪਿੰਡ ਵਾਸੀਆਂ ਦੀ ਵੀ ਸ਼ਮੂਲੀਅਤ ਕੀਤੀ ਹੈ। ਸੋ ਦੇਖ ਕੇ ਸਾਨੂੰ ਬਹੁਤ ਅੱਛਾ ਲੱਗ ਰਿਹਾ। ਸਾਰਾ ਸਕੂਲ ਅਸੀਂ ਵਿਜ਼ਿਟ ਕੀਤਾ। ਸਾਰੇ ਸਕੂਲ ਨੂੰ ਇਹਨਾਂ ਨੇ ਬਹੁਤ ਹੀ ਵੈਲ ਮੈਨੇਜਡ ਵੇ ਨਾਲ ਔਰ ਵੈਲ ਪਲੈਨਡ ਵੇ ਦੇ ਨਾਲ ਆਰਗੇਨਾਈਜ਼ ਕੀਤਾ ਹੋਇਆ। ਸਾਨੂੰ ਬਹੁਤ ਖੁਸ਼ੀ ਹੋਈ ਇੱਥੇ, ਬਹੁਤ ਅੱਛਾ ਲੱਗ ਰਿਹਾ ਇੱਥੇ ਆ ਕੇ ਸਾਨੂੰ।
ਮੈਡਮ, ਇਸ ਤਰ੍ਹਾਂ ਦੇ ਜਿਹੜੇ ਪ੍ਰੋਗਰਾਮ ਕਰਵਾਏ ਜਾਂਦੇ ਨੇ, ਬੱਚਿਆਂ ਨੂੰ ਇਹਨਾਂ ਦਾ ਕਿੰਨਾ ਕੁ ਫਾਇਦਾ ਹੁੰਦਾ?
ਬੱਚਿਆਂ ਨੂੰ ਬਹੁਤ ਫਾਇਦਾ ਜੀ। ਬੱਚਿਆਂ ਦਾ ਇੱਕ ਤਾਂ ਸਟੇਜ ਤੇ ਆ ਕੇ ਕੌਨਫੀਡੈਂਸ ਲੈਵਲ ਜਿਹੜਾ ਹੈਗਾ ਉਹ ਬਿਲਟ ਅਪ ਹੁੰਦਾ ਤੇ ਬੱਚੇ ਜਦੋਂ ਇੱਥੇ ਅਲੱਗ-ਅਲੱਗ ਗੇਮਸ ਦੇ ਵਿੱਚ ਪਾਰਟੀਸਪੇਟ ਕਰਦੇ ਆ, ਜਿਵੇਂ ਛੋਟੀਆਂ-ਛੋਟੀਆਂ ਇਹਨਾਂ ਨੇ ਫਨੀ ਗੇਮਸ ਰੱਖੀਆਂ ਹੋਈਆਂ, ਉਹਦੇ ਨਾਲ ਬੱਚੇ ਦਾ ਮੈਂਟਲ ਗਰੋਥ ਵੀ ਹੁੰਦੀ ਹੈ, ਫਿਜ਼ੀਕਲ ਗਰੋਥ ਵੀ ਹੁੰਦੀ ਹੈ ਤੇ ਬੱਚੇ ਦਾ ਆਪਣੇ ਸਕੂਲ ਦੇ ਨਾਲ ਲਗਾਵ ਜਿਹੜਾ ਹੈਗਾ ਉਹ ਵੱਧਦਾ ਹੈਗਾ। ਸੋ ਪ੍ਰਾਈਵੇਟ ਸਕੂਲਾਂ ਦੇ ਨਾਲ ਇਹ ਸਰਕਾਰੀ ਸਕੂਲ ਜਿਹੜਾ ਕੰਪੀਟ ਕਰ ਰਿਹਾ, ਉਹ ਪ੍ਰਾਈਵੇਟ ਸਕੂਲਾਂ 'ਚ ਵੀ ਇਹੋ ਜਿਹੀਆਂ ਛੋਟੀਆਂ-ਛੋਟੀਆਂ ਚੀਜ਼ਾਂ ਦੇ ਨਾਲ ਹੀ ਉਹ ਪੇਰੈਂਟਸ ਨੂੰ, ਬੱਚਿਆਂ ਨੂੰ ਅਟਰੈਕਟ ਕੀਤੇ ਕਰਦੇ ਆ ਤੇ ਇਹੀ ਚੀਜ਼ਾਂ ਸਰਕਾਰੀ ਸਕੂਲਾਂ ਦੇ ਵਿੱਚ ਵੀ ਹੁਣ ਚੱਲ ਪਈਆਂ, ਹੋ ਰਹੀਆਂ। ਸਟਾਫ ਬਹੁਤ ਮਿਹਨਤੀ ਔਰ ਅਗਾਂਹ ਵਧੂ ਸੋਚ ਵਾਲਾ ਹੈਗਾ, ਜਿਹੜਾ ਪਬਲਿਕ ਨੂੰ ਔਰ ਬੱਚਿਆਂ ਨੂੰ ਇਹੋ ਜਿਹੀਆਂ ਇਵੈਂਟਸ ਕਰਵਾ ਕੇ ਆਪਣੇ ਵੱਲ।
ਖਿੱਚ ਰਹੇ ਆ ਔਰ ਇਹ ਦੱਸ ਰਹੇ ਆ ਕਿ ਅਸੀਂ ਵੀ ਕਿਸੇ ਪਬਲਿਕ ਜਾਂ ਵੱਡੇ ਸਕੂਲਾਂ ਨਾਲੋਂ ਥੱਲੇ ਨਹੀਂ ਹੈਗੇ, ਘੱਟ ਨਹੀਂ ਹੈਗੇ। ਸੋ ਮੈਂ ਤਾਂ ਇਹੀ ਕਹੂੰਗੀ ਸਾਰੇ ਪੇਰੈਂਟਸ ਨੂੰ, ਇਲਾਕਾ ਵਾਸੀਆਂ ਨੂੰ ਕਿ ਆਓ ਆਪਣੇ ਸਰਕਾਰੀ ਸਕੂਲਾਂ ਵੱਲ ਆਪਣਾ ਵਿਸ਼ਵਾਸ ਵਧਾਈਏ ਤੇ ਮੌਕਾ ਦੇਈਏ ਇਹਨਾਂ ਅਧਿਆਪਕਾਂ ਨੂੰ ਕਿ ਉਹ ਸਾਡੇ ਬੱਚਿਆਂ ਦਾ ਜਿਹੜੀ ਡਿਵੈਲਪਮੈਂਟ ਹੈ, ਗਰੋਥ ਹੈ, ਉਹਦੇ ਵਿੱਚ ਜੋ ਵੀ ਕੰਮ ਕਰ ਰਹੇ ਹਨ, ਅਸੀਂ ਵੀ ਉਹਨਾਂ ਪ੍ਰਤੀ ਆਪਣਾ ਵਿਸ਼ਵਾਸ ਵਧਾ ਕੇ ਉਹਨਾਂ ਨੂੰ ਮੌਕਾ ਦੇਈਏ। ਬੱਚਿਆਂ ਨੂੰ ਮੇਰਾ ਇਹੀ ਸੰਦੇਸ਼ ਹੈ ਜੀ, ਪੰਜਵੀਂ ਦੇ ਪੇਪਰ ਸੱਤ ਮਾਰਚ ਤੋਂ ਸ਼ੁਰੂ ਹੈ, ਕਿ ਸਾਰੀਆਂ ਐਕਟੀਵਿਟੀਜ਼ ਦੇ ਨਾਲ ਨਾਲ ਤੁਸੀਂ ਅਕੈਡਮਿਕ ਪੱਖ ਨੂੰ ਵੀ ਪੂਰੀ ਤਨਦੇਹੀ ਦੇ ਨਾਲ ਕਰੋ, ਕਿਉਂਕਿ ਪੜ੍ਹਾਈ ਤੋਂ ਬਿਨਾਂ ਸਭ ਕੁਝ ਅਧੂਰਾ ਹੈ। ਚਾਹੇ ਅਸੀਂ ਜਿੰਨੀਆਂ ਮਰਜ਼ੀ ਗੇਮਸ ਜਾਂ ਐਕਟੀਵਿਟੀ ਕਰੀਏ, ਪੜ੍ਹਾਈ ਵੀ ਨਾਲ ਨਾਲ ਜ਼ਰੂਰੀ ਹੈ। ਤੇ ਪੜ੍ਹਾਈ ਦੇ ਲਈ ਇਹ ਜ਼ਰੂਰੀ ਹੈ ਕਿ ਰੈਗੂਲਰ ਪੜ੍ਹਾਈ ਕਰੋ, ਇਹ ਨਾ ਹੋਵੇ ਕਿ ਪੇਪਰਾਂ ਦੇ ਦਿਨਾਂ ਵਿੱਚ ਪੜ੍ਹੋ। ਪੇਪਰਾਂ ਦੇ ਦਿਨਾਂ ਵਿੱਚ ਪੈਨਿਕ ਹੋਣ ਦੀ ਜ਼ਰੂਰਤ ਨਹੀਂ, ਕੋਈ ਪ੍ਰੈਸ਼ਰ ਲੈਣ ਦੀ ਲੋੜ ਨਹੀਂ। ਆਪਣੇ ਟੀਚਰ ਨਾਲ ਕੰਟੈਕਟ ਕਰੋ, ਆਪਣੇ ਪੇਰੈਂਟਸ ਦੀ ਮਦਦ ਲੈ ਕੇ ਪੜ੍ਹਾਈ ਕਰੋ ਔਰ ਉਹਦੇ ਵਿੱਚ ਅੱਛੇ ਨੰਬਰ ਲਓ ਤੇ ਪਰਮਾਤਮਾ ਉਹਨਾਂ ਨੂੰ ਕਾਮਯਾਬੀ ਬਖਸ਼ੇ।
ਸਰ, ਮੇਰਾ ਨਾਮ ਗਲੈਕਸੀ ਸੋਫਤ ਹੈ।
ਤੇ ਅੱਜ ਦਾ ਪ੍ਰੋਗਰਾਮ ਕਰਾਇਆ, ਕੀ ਕਹਿਣਾ ਚਾਹੁੰਦੇ ਹੋ?
ਇਹ ਸਰ, ਅਸੀਂ ਆਪਣੇ ਬੱਚਿਆਂ ਦੇ ਵਿੱਚ ਜੋ ਟੈਲੈਂਟ ਹੈ, ਇੱਕ ਤਾਂ ਜੋ ਬੱਚਿਆਂ ਨੇ ਆਈਟਮਸ ਪਰਫਾਰਮ ਕੀਤੀਆਂ, ਉਹ ਅਸੀਂ ਸਭ ਨੂੰ ਦਿਖਾਉਣਾ ਚਾਹੁੰਦੇ ਹਾਂ ਵੀ ਸਾਡੇ ਬੱਚੇ ਇੰਨੇ ਟੈਲੈਂਟਡ ਹੈ। ਇਸ ਤੋਂ ਇਲਾਵਾ ਜੋ ਫਨ ਐਕਟੀਵਿਟੀਜ਼ ਹੈ, ਇਹ ਅਸੀਂ ਆਪਣੇ ਬੱਚਿਆਂ ਲਈ ਆਰਗੇਨਾਈਜ਼ ਕੀਤੀਆਂ ਨੇ। ਅਸੀਂ ਲੋਕਾਂ ਨੂੰ ਦੱਸਣਾ ਚਾਹੁੰਦੇ ਹਾਂ ਵੀ ਜਿਹੜੇ ਸਰਕਾਰੀ ਸਕੂਲ ਨੇ ਹੁਣ, ਇਹ ਕਿਸੇ ਪ੍ਰਾਈਵੇਟ ਸਕੂਲ ਨਾਲੋਂ ਘੱਟ ਨਹੀਂ ਹੈਗੇ। ਇੰਨ ਸਾਰੀਆਂ ਸਹੂਲਤਾਂ ਜਿਹੜੀਆਂ ਉੱਥੇ ਮੌਜੂਦ ਹੈ, ਉਹਦੇ ਨਾਲੋਂ ਵੱਧ ਅੱਜ ਸਾਡੇ ਸਕੂਲਾਂ ਦੇ ਵਿੱਚ ਮੌਜੂਦ ਹੈ।
ਤੇ ਕੌਣ ਆਏ ਸੀ ਅੱਜ ਪ੍ਰੋਗਰਾਮ ਚੀਫ ਗੈਸਟ?
ਸਾਡੇ ਸਰ ਆਨਰੇਬਲ ਡੀਈਓ ਮੈਮ ਆਏ ਸੀਗੇ ਲੁਧਿਆਣੇ ਦੇ ਆਪਣੇ, ਸ਼੍ਰੀਮਤੀ ਰਵਿੰਦਰ ਕੌਰ ਜੀ, ਨਾਲ ਆਪਣੇ ਰਿਸਪੈਕਟਡ ਬੀਪੀਓ ਸਰ ਸਰਦਾਰ ਰਣਜੋਤ ਸਿੰਘ ਜੀ ਸੀਗੇ।
ਉਹਨਾਂ ਨੇ ਵਿਜ਼ਿਟ ਕੀਤਾ, ਕਿੱਦਾਂ ਲੱਗਿਆ ਉਹਨਾਂ ਨੂੰ ਚੀਫ ਗੈਸਟ?
ਸੋ ਉਹਨਾਂ ਨੇ ਸਾਰਾ ਸਕੂਲ ਵਿਜ਼ਿਟ ਕੀਤਾ ਹੈ, ਉਹਨਾਂ ਨੇ ਸਾਰੀ ਇਨਫਰਾਸਟ੍ਰਕਚਰ ਚੈੱਕ ਕੀਤੀ ਹੈ ਸਕੂਲ ਦੀ, ਬੱਚਿਆਂ ਨਾਲ ਵੀ ਉਹਨਾਂ ਨੇ ਆਪਣਾ ਗੱਲਬਾਤ ਕੀਤੀ ਹੈ। ਉਸ ਤੋਂ ਬਾਅਦ ਮੈਮ ਕਾਫੀ ਖੁਸ਼ ਸੀਗੇ। ਉਹਨਾਂ ਨੇ ਸਾਰੇ ਸਟਾਫ ਨੂੰ ਬਹੁਤ ਐਪਰੀਸ਼ੀਏਟ ਕੀਤਾ ਹੈ ਵੀ ਉਹਨਾਂ ਨੂੰ ਇੰਨਾ ਅੱਛਾ ਮਾਹੌਲ ਲੱਗਿਆ।
ਤੇ ਮੈਂ ਪਹਿਲੀ ਵਾਰ ਕਰਵਾਇਆ ਕਿ ਤੋਂ ਪਹਿਲਾਂ ਵੀ ਇੱਦਾਂ ਦੇ ਇਵੈਂਟ ਕਰਵਾਏ ਗਏ?
ਸਰ, ਅਸੀਂ ਹਰ ਸਾਲ ਕੋਸ਼ਿਸ਼ ਕਰਦੇ ਹਾਂ ਸਾਰਾ ਸਟਾਫ ਵੀ ਕੋਈ ਨਾ ਕੋਈ ਇਵੈਂਟ ਕਰਵਾਵੇ। ਲਾਸਟ ਈਅਰ ਅਸੀਂ ਐਨੂਅਲ ਡੇ ਉਡਾਨ ਦੋ ਹਜ਼ਾਰ ਚੌਵੀ ਕਰਵਾਇਆ ਸੀ। ਇਸ ਵਾਰ ਅਸੀਂ ਕੁਝ ਨਵੀਂ ਥੀਮ ਲੈ ਕੇ ਆਏ ਹਾਂ। ਇਸ ਵਾਰ ਅਸੀਂ ਬਾਲ ਮੇਲਾ ਸੈਲੀਬ੍ਰੇਟ ਕਰ ਰਹੇ ਹਾਂ।
ਤੇ ਸਪੋਰਟ ਕੌਣ ਕਰਦਾ ਸਕੂਲ ਨੂੰ?
ਇਸ ਟਾਈਮ ਸਰ, ਸਪੋਰਟ ਸਾਨੂੰ ਜਿਹੜੇ ਪਿੰਡ ਦੇ ਜੋ ਐਨ ਆਰ ਆਈਜ਼ ਹੈ ਜਾਂ ਫਿਰ ਜੋ ਲੋਕਲ ਦਾਨੀ ਸੱਜਣ ਹੈ, ਸੋ ਉਹਨਾਂ ਦੀ ਬਹੁਤ ਸਪੋਰਟ ਹੈ। ਉਹਨਾਂ ਦੀ ਸਪੋਰਟ ਨਾਲ ਹੀ ਹਰ ਇਵੈਂਟ ਹੈ ਜੋ ਉਹਨਾਂ ਦੀ ਸਪੋਰਟ ਨਾਲ ਹੀ ਕਰਵਾਇਆ ਜਾਂਦਾ ਹੈ ਤੇ ਇਹਦੇ ਨਾਲ ਨਾਲ ਜੋ ਸਕੂਲ ਦੇ ਸਟਾਫ ਮੈਂਬਰਸ ਹੈ, ਉਹ ਵੀ ਆਪਣਾ ਯੋਗਦਾਨ ਵਿੱਚ ਪਾਉਂਦੇ ਹੈ।
ਜਿੱਦਾਂ ਤੁਹਾਡੇ ਸਕੂਲ ਵੱਲੋਂ ਵਧੀਆ ਇਵੈਂਟ ਕਰਵਾਏ ਗਏ, ਬਾਕੀ ਹੋਰ ਟੀਚਰਸ ਨੂੰ ਕੀ ਮੈਸੇਜ ਦੇਣਾ ਚਾਹੁੰਦੇ?
ਟੀਚਰਸ ਨੂੰ ਸਰ ਆਹੀ ਮੈਸੇਜ ਦੇਣਾ ਚਾਹਾਂਗੇ ਵੀ ਗਵਰਨਮੈਂਟ ਵੱਲੋਂ ਚਲੋ ਬਹੁਤ ਫੈਸਿਲਿਟੀਜ਼ ਆਪਣੇ ਸਕੂਲਾਂ 'ਚ ਦਿੱਤੀਆਂ ਜਾ ਰਹੀਆਂ। ਇਸ ਤੋਂ ਇਲਾਵਾ ਆਪਣੇ ਜੋ ਪਿੰਡ ਦੇ ਆਪਾਂ ਨਾਲ ਆਪਣੇ ਦਾਨੀ ਸੱਜਣਾਂ ਨੂੰ ਨਾਲ ਲੈ ਕੇ ਜਾਂ ਜੋ ਲੋਕਲ ਹੈਗੇ ਆ ਪਤਵੰਤੇ ਸੱਜਣਾਂ ਨੂੰ ਨਾਲ ਲੈ ਕੇ ਆਪਾਂ ਆਪਣੇ ਸਕੂਲਾਂ ਦਾ ਸੁਧਾਰ ਕਰ ਸਕਦੇ ਹਾਂ।
ਮੇਰਾ ਨਾਮ ਜਸਵਿੰਦਰ ਸਿੰਘ ਚਹਿਲ।
ਤੁਸੀਂ ਇਸ ਸਕੂਲ ਦੇ ਵਿੱਚ ਪ੍ਰੋਗਰਾਮ ਦੇ ਵਿੱਚ ਆਏ ਹੋ, ਕਿ- ਕਿੱਦਾਂ ਦਾ ਲੱਗ ਰਿਹਾ?
ਮੈਨੂੰ ਬਹੁਤ ਵਧੀਆ ਲੱਗ ਰਿਹਾ ਕਿਉਂਕਿ ਮੈਂ ਇਸ ਪੇ- ਸਕੂਲ ਨਾਲ ਸ਼ੁਰੂ ਤੋਂ ਜੁੜਿਆ ਹੋਇਆ, ਕਿਉਂਕਿ ਮੈਂ ਇੱਥੇ ਪੜ੍ਹ ਕੇ ਗਿਆ, ਇੱਥੇ ਬੈਠ ਕੇ। ਉਦੋਂ ਤਾਂ ਬਿਲਡਿੰਗ ਵੀ ਬਹੁਤ ਛੋਟੀ ਹੁੰਦੀ ਸੀ, ਹੁਣ ਤਾਂ ਸਕੂਲ ਨੇ ਬਹੁਤ ਤਰੱਕੀ ਕੀਤੀ ਆ ਐਨ ਆਰ I ਵੀਰਾਂ ਦੇ ਸਹਿਯੋਗ ਨਾਲ, ਪਿੰਡ ਦੇ ਸਹਿਯੋਗ ਨਾਲ। ਮੈਂ ਸਾਰੇ ਪੇਰੈਂਟਸ ਨੂੰ ਇਹ ਅਪੀਲ ਕਰਦਾ ਕਿ ਪ੍ਰਾਈਵੇਟ ਸਕੂਲਾਂ ਦੇ ਰੁਝਾਨ ਨੂੰ ਛੱਡ ਕੇ ਸਰਕਾਰੀ ਸਕੂਲਾਂ ਦੇ ਵਿੱਚ ਆਪਣੇ ਬੱਚਿਆਂ ਨੂੰ ਪੜ੍ਹਾਉਣਾ ਚਾਹੀਦਾ, ਕਿ ਇੱਥੇ ਸਾਰੀਆਂ ਫੈਸਿਲਿਟੀਜ਼ ਅਸੀਂ ਦਿੱਤੀਆਂ ਹੋਈਆਂ ਨੇ। ਸਾਡਾ ਸਟਾਫ ਬਹੁਤ ਮਿਹਨਤੀ ਹੈ, ਤਜਰਬੇਕਾਰ ਸਟਾਫ ਆ ਸਾਡੇ ਕੋਲ। ਮੈਨੂੰ ਇਹ ਦੇਖ ਕੇ ਬਹੁਤ ਅੱਜ ਖੁਸ਼ੀ ਹੋਈ ਕਿ ਇੰਨਾ ਵਧੀਆ ਪ੍ਰੋਗਰਾਮ ਇਹਨਾਂ ਨੇ ਆਰਗੇਨਾਈਜ਼ ਕੀਤਾ। Thank you.
ਜਿੱਦਾਂ ਤੁਸੀਂ ਸਪੋਰਟ ਕਰਦੇ ਹੋ, ਇਹਨਾਂ ਨੇ ਵੀ ਸਪੋਰਟ ਕਰਦੇ ਹੋ, ਤੁਸੀਂ ਬਾਕੀ ਇਹਨਾਂ ਦੇ ਵੀਰਾਂ ਨੂੰ ਕੀ
ਮੈਂ ਸਾਰੇ ਐਨ ਆਰ I ਵੀਰਾਂ ਨੂੰ, ਜਿਹੜੇ ਇਸ ਨਗਰ ਤੋਂ ਵੀ ਨੇ, ਮੈਂ ਸਾਰਿਆਂ ਨੂੰ ਅਪੀਲ ਕਰਦਾ ਕਿ ਵੱਧ ਤੋਂ ਵੱਧ ਇਸ ਪਿੰਡ ਨੂੰ ਸਹਿਯੋਗ ਕਰਨ।